ਉਧਰ ਮੋਹਾਲੀ ਦੇ ਵਿੱਚ ਕਰੋਨਾ ਵਾਇਰਸ ਦੇ ਨਾਲ ਸੰਬੰਧਿਤ ਇੱਕ ਮਾਮਲਾ ਸਾਹਮਣੇ ਆਇਆ ਤਾਂ 51 ਸਾਲਾ ਔਰਤ, ਜੋ ਕਿ ਹਰਿਆਣਾ ਦੀ ਰਹਿਣ ਵਾਲੀ ਹੈ, ਇਲਾਜ ਦੇ ਲਈ ਮੋਹਾਲੀ ਦੇ ਨਿੱਜੀ ਹਸਪਤਾਲ ਪਹੁੰਚੀ ਹੈ। ਹਾਲਾਂਕਿ ਰਾਹਤ ਦੀ ਗੱਲ ਇਹ ਹੈ ਕਿ ਔਰਤ ਮੂਲ ਰੂਪ ਦੇ ਵਿੱਚ ਹਰਿਆਣਾ ਦੀ ਰਹਿਣ ਵਾਲੀ ਹੈ ਤੇ ਸਿਰਫ ਇਲਾਜ ਦੇ ਲਈ ਮੋਹਾਲੀ ਆਈ ਸੀ। ਇਸ ਮਾਮਲੇ ਸੰਬੰਧੀ ਸਿਵਲ ਸਰਜਨ ਮੋਹਾਲੀ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਕਿਹਾ ਕਿ ਚਿੰਤਾ ਕਰਨ ਦੀ ਕੋਈ ਗੱਲ ਨਹੀਂ, ਇਸ ਵੇਲੇ ਸਥਿਤੀ ਗੰਭੀਰ ਨਹੀਂ ਹੈ, ਦੇਸ਼ ਭਰ ਦੇ ਵਿੱਚ ਇਹੋ ਜਿਹੇ ਬਹੁਤ ਮਾਮਲੇ ਨਹੀਂ ਸਾਹਮਣੇ ਆਏ ਨੇ।
ਕੋਵਿਡ-19 ਯਾਨੀ ਕਿ ਅਗਰ ਕਰੋਨਾ ਵਾਇਰਸ ਦੀ ਗੱਲ ਕਰੀਏ, ਹਾਲਾਂਕਿ ਉਹ ਵਕਤ ਅਸੀਂ ਸਾਰਿਆਂ ਨੇ ਦੇਖਿਆ ਜਦੋਂ ਦੇਸ਼ ਭਰ ਦੇ ਵਿੱਚ ਕਾਫੀ ਪੈਨਿਕ ਸਥਿਤੀ ਸੀਗੀ ਤੇ ਕਰੋਨਾ ਜਿਹੜਾ ਹੈ ਕਾਫੀ ਜ਼ਿਆਦਾ ਵੱਧ ਗਿਆ ਸੀਗਾ। ਅਗਰ ਅੱਜ ਦੀ ਗੱਲ ਕਰੀਏ ਤੇ ਅੱਜ ਵੀ ਜਿਹੜਾ ਹੈ ਕਰੋਨਾ ਦਾ ਇੱਕ ਕੇਸ ਜਿਹੜਾ ਹੈ ਤਾਜ਼ਾ ਮੋਹਾਲੀ ਦੇ ਵਿੱਚ ਜਿਹੜਾ ਇੱਕ ਸਾਹਮਣੇ ਆਇਆ। ਹਾਲਾਂਕਿ ਦੇਸ਼ ਭਰ ਦੇ ਵਿੱਚ ਜੇ ਅਗਰ ਅਸੀਂ ਗੱਲ ਕਰੀਏ ਤੇ ਕਰੋਨਾ ਦੇ ਜ਼ਰੂਰ ਕੇਸ ਜਿਹੜੇ ਸਾਹਮਣੇ ਆਏ ਨੇ, ਮਗਰ ਡਰਾਉਣ ਵਾਲੀ ਸਥਿਤੀ ਹਾਲੇ ਨਹੀਂ ਹੈ। ਡਾਕਟਰਸ ਦੇ ਨਾਲ ਜਿਹੜੀ ਹੈ ਗੱਲਬਾਤ ਹੋਈ ਹੈ, ਉਹਨਾਂ ਦਾ ਵੀ ਸਾਫ਼ ਤੌਰ ਤੇ ਕਹਿਣਾ ਕਿ ਇਹਨਾਂ ਪੈਨਿਕ ਹੋਣ ਦੀ ਸੰਭਾਵਨਾ ਨਹੀਂ ਹੈ, ਕਿਉਂਕਿ ਕਰੋਨਾ ਵੈਕਸੀਨ ਵੀ ਲੋਕਾਂ ਨੂੰ ਲੱਗੀ ਹੈ। ਉੱਥੇ ਅਗਰ ਗੱਲ ਕਰੀਏ, ਦੇਸ਼ ਭਰ ਦੇ ਵਿੱਚ 2 ਤੋਂ 4 ਕੇਸ ਜਿਹੜੇ ਨੇ ਹਾਲਾਂਕਿ ਜ਼ਰੂਰ ਹੈ ਤੇ ਹੋ ਸਕਦਾ ਹੈ ਕਿ ਅਗਰ ਇਹ ਅੰਕੜਾ ਅੱਗੇ ਵਧੇ। ਇਸੇ ਨੂੰ ਲੈ ਕੇ ਸਾਫ਼ ਤੌਰ ਤੇ ਕਿਹਾ ਗਿਆ ਕਿ ਵੱਧ ਤੋਂ ਵੱਧ ਹੱਥ ਧੋਏ ਜਾਣ, ਲੋਕਾਂ ਦੇ ਸੰਪਰਕ ਦੇ ਵਿੱਚ ਇੰਨਾ ਅਗਰ ਤੁਸੀਂ ਆਣਾ ਤੇ ਮਾਸਕ ਜਿਹੜਾ ਹੈ ਜ਼ਰੂਰ ਪਾਇਆ ਜਾਵੇ। ਹਾਲਾਂਕਿ ਸਿਰਫ ਵੈਸੇ ਜਿਹੜੀ ਹੈ ਸਲਾਹ ਦਿੱਤੀ ਗਈ ਹੈ, ਕੋਈ ਐਡਵਾਈਜ਼ਰੀ ਜਿਹੜੀ ਹੈ ਨਹੀਂ ਜਾਰੀ ਕੀਤੀ ਗਈ ਹੈ। ਉੱਥੇ ਅਗਰ ਅਸੀਂ ਮੋਹਾਲੀ ਦੀ ਗੱਲ ਕਰੀਏ, ਮੋਹਾਲੀ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਜਿਹੜਾ ਹੈ ਹਰਿਆਣਾ ਦੀ ਇੱਕ ਮਹਿਲਾ ਹੈ ਜਿਹਦੀ 51 ਸਾਲ ਉਮਰ ਦੱਸੀ ਜਾ ਰਹੀ ਹੈ, ਉਹ ਜਿਹੜੇ ਨੇ ਜ਼ਰੂਰ ਭਰਤੀ ਹੋਏ ਨੇ ਤੇ ਹੁਣ ਦੇਖਣਾ ਹੋਵੇਗਾ ਕਿ ਅੱਗੇ ਜਿਹੜੀ ਹੈ ਕੀ ਰਿਪੋਰਟਸ ਆਉਂਦੀਆਂ ਨੇ। ਹਾਲਾਂਕਿ ਪੁਸ਼ਟੀ ਜਿਹੜੀ ਹੈ ਸਰਕਾਰੀ ਉਪਚਾਰਿਕ ਕੋਈ ਵੀ ਪੁਸ਼ਟੀ ਜਿਹੜੀ ਹੈ ਨਹੀਂ ਕੀਤੀ ਗਈ। ਭਰੋਸੇਮੰਦ ਸੂਤਰਾਂ ਦੀ ਅਗਰ ਗੱਲ ਕਰੀਏ ਤੇ ਸੂਤਰਾਂ ਦੇ ਹਵਾਲੇ ਤੋਂ ਇਹ ਅਸੀਂ ਖਬਰ ਚਲਾ ਰਹੇ ਨੇ ਤੇ ਕਿਉਂਕਿ ਸਾਰੇ ਚਾਹੇ ਨਿਊਜ਼ ਚੈਨਲ ਚਾਹੇ ਪੇਪਰਸ ਦੀ ਗੱਲ ਕਰੀਏ, ਉਹਨਾਂ ਨੇ ਵੀ ਜਿਹੜੀ ਹੈ ਖਬਰ ਚਲਾਈ ਹੈ। ਤੇ ਨਾਲ ਹੀ ਕਰੋਨਾ ਤੋਂ ਇਹਨਾਂ ਪੈਨਿਕ ਹੋਣ ਦੀ ਲੋੜ ਨਹੀਂ ਹੈ। ਲਗਾਤਾਰ ਜੋ ਅਸੀਂ ਪਹਿਲਾਂ ਹਾਲਾਤ ਦੇਖੇ ਨੇ ਉਸ ਤਰ੍ਹਾਂ ਦੀ ਸਥਿਤੀ ਨਾ ਬਣੇ, ਇਹਨੂੰ ਲੈ ਕੇ ਸਿਰਫ ਸਲਾਹਾਂ ਜਿਹੜੀਆਂ ਨੇ ਜ਼ਰੂਰ ਦਿੱਤੀਆਂ ਜਾ ਰਹੀਆਂ ਕਿ ਇਹਨਾਂ ਪੈਨਿਕ ਜਿਹੜਾ ਹੈ ਨਾ ਹੋਇਆ ਜਾਵੇ। ਉੱਥੇ ਅਗਰ ਕਰੋਨਾ ਦੀ ਗੱਲ ਕਰੀਏ, ਕਿਉਂਕਿ ਵੈਕਸੀਨ ਜਿਹੜੀ ਹੈ ਜ਼ਰੂਰ ਲੱਗੀ ਹੈ, ਅਕਸਰ ਇਸ ਮਹੀਨੇ ਦੇ ਵਿੱਚ ਦੇਖਣ ਨੂੰ ਮਿਲਦਾ ਕਿ ਲੋਕਾਂ ਨੂੰ ਖਾਂਸੀ ਵੀ ਹੁੰਦੀ ਹੈ, ਜ਼ੁਕਾਮ ਵੀ ਹੁੰਦਾ ਹੈ ਤੇ ਗਲੇ 'ਚ ਵੀ ਦਰਦ ਹੁੰਦੀ ਹੈ। ਇਹ ਸਿੰਪਟਮ ਵੀ ਜਿਹੜੇ ਨੇ ਕਰੋਨਾ ਦੇ ਬਿਲਕੁਲ ਦੱਸੇ ਜਾ ਰਹੇ ਨੇ। ਇਸ ਤੋਂ ਪਹਿਲਾਂ ਵੀ ਅਸੀਂ ਸਥਿਤੀ ਤੋਂ ਨਿਕਲ ਚੁੱਕੇ ਨੇ, ਬਿਲਕੁਲ ਲੋਕਡਾਊਨ ਜਿਸ ਤਰ੍ਹਾਂ ਲੱਗ ਗਿਆ ਸੀਗਾ। ਹਾਲਾਂਕਿ ਉਸ ਤਰ੍ਹਾਂ ਦੀ ਸਥਿਤੀ ਨਾ ਬਣੇ, ਇਹਨੂੰ ਲੈ ਕੇ ਸਿਰਫ ਜਿਹੜੀ ਹੈ ਸਲਾਹਾਂ ਜਿਹੜੀਆਂ ਨੇ ਡਾਕਟਰਸ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਤੇ ਇੰਨੀ ਪੈਨਿਕ ਹੋਣ ਦੀ ਲੋੜ ਨਹੀਂ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB news ਲਈ ਅਮਿਤ ਸੇਠੀ ਦੀ ਰਿਪੋਰਟ।